ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਦੇ ਅੰਦਰ ਸਾਨੂੰ ਕੁਛ ਨਾ ਕੁਛ ਕਰਨਾ ਪੈਂਦਾ ਹੈ ਔਰ ਇੱਕ ਯਾਦ ਰੱਖਿਓ ਵੀ ਜਿੰਨਾ ਵੱਡਾ ਕਰਨਾ ਹੁੰਦਾ ਹੈ, ਉਹਦੇ ਵਾਸਤੇ ਮਿਹਨਤ ਵੀ ਓਨੀ ਵੱਡੀ ਲੱਗਦੀ ਹੈ ਔਰ ਓਨੇ ਹੀ ਜ਼ਿਆਦਾ ਮੁਸ਼ਕਲ ਦੇ ਦੌਰ ਵਿੱਚੋਂ ਦੀ ਗੁਜ਼ਰਨਾ ਪੈਂਦਾ ਹੈ। ਉਸਤਾਦ ਵੀ ਓਨੇ ਸਿਆਣੇ ਚਾਹੀਦੇ ਨੇ, ਸਮਾਂ ਵੀ ਓਨਾ ਜ਼ਿਆਦਾ ਚਾਹੀਦਾ ਹੈ, ਕਿਉਂਕਿ ਮੈਂ ਕੁਛ ਵੱਡਾ ਕਰਨਾ ਹੈ, ਮੈਂ ਕੁਛ ਵੱਡਾ ਬਣਨਾ ਚਾਹੁੰਦਾ। ਮੰਨ ਲਓ ਕਿਸੇ ਨੇ ਸਰਕਾਰੀ ਸਕੂਲ ਵਿੱਚੋਂ ਪੜ੍ਹ ਕੇ 5 ਜਮਾਤਾਂ, 8 ਜਮਾਤਾਂ ਹੀ ਪੜ੍ਹਨੀਆਂ ਨੇ, ABC ਤੱਕ ਹੀ ਪਹੁੰਚਣਾ ਹੈ, ਉਹਨੂੰ ਨਾ ਬਹੁਤੀ ਟਿਊਸ਼ਨ ਰੱਖਣ ਦੀ ਲੋੜ ਹੈ, ਨਾ ਮਗਜ਼ਮਾਰੀ ਕਰਨ ਦੀ ਲੋੜ ਹੈ, ਪਸ਼ੂ ਚਾਰਦਾ ਚਾਰਦਾ ਵੀ 8ਵੀਂ 10ਵੀਂ ਤੱਕ ਪਾਸ ਕਰ ਹੀ ਜਾਂਦਾ ਹੈ। ਖੈਰ, ਜੇ ਕਿਸੇ ਨੇ IAS ਬਣਨਾ ਹੈ, IPS ਬਣਨਾ ਹੈ, ਸਾਇੰਟਿਸਟ ਬਣਨਾ ਹੈ, ਪਾਇਲਟ ਬਣਨਾ ਹੈ, ਕੁਝ ਕੁਝ ਹੋਰ ਬਣਨਾ ਹੈ, ਡਿਗਰੀ ਹੋਲਡਰ ਬਣਨਾ ਹੈ, PhD ਬਣਨਾ ਹੈ, ਤੇ ਫਿਰ ਉਹਨੂੰ ਕਿਤਾਬਾਂ ਦੇ ਨਾਲ ਮਗਜ਼ਮਾਰੀ ਵੀ ਕਰਨੀ ਪੈਣੀ ਹੈ, ਮੁਸ਼ੱਕਤ ਦੇ ਦੌਰ ਵਿੱਚੋਂ ਵੀ ਗੁਜ਼ਰਨਾ ਪੈਣਾ ਹੈ, ਰਾਤਾਂ ਨੂੰ ਦਿਨ ਦੇ ਬਰਾਬਰ ਜਾਣਨਾ ਪੈਣਾ ਹੈ ਤੇ ਪੈਸੇ ਖਰਚ ਕਰਕੇ ਚੰਗੇ ਚੰਗੇ ਉਸਤਾਦਾਂ ਦੀਆਂ ਝਿੜਕਾਂ ਖਾ ਕੇ ਉਹਨੂੰ ਟਿਊਸ਼ਨ ਵੀ ਲੈਣੀ ਪੈਣੀ ਹੈ, ਉਹਨੂੰ ਪੜ੍ਹਨਾ ਵੀ ਪੈਣਾ ਹੈ, ਉਹ ਤਾਂ ਕੁਛ ਬਣ ਪਾਏਗਾ, ਵਰਨਾ ਨਹੀਂ। ਇਹਨੂੰ ਇਸ ਤਰ੍ਹਾਂ ਹੀ ਸਮਝ ਲਓ ਵੀ ਜਿੰਨੀ ਮੰਜ਼ਿਲ ਵੱਡੀ ਹੁੰਦੀ ਹੈ, ਮਿਹਨਤ ਵੀ ਓਨੀ ਵੱਡੀ ਲੱਗਦੀ ਹੈ। ਜਿੰਨੀ ਮੰਜ਼ਿਲ ਔਖੀ ਹੁੰਦੀ ਹੈ, ਰਾਹ ਵੀ ਓਨੇ ਔਖੇ ਦੇ ਵਿੱਚੋਂ ਦੀ ਹੋ ਕੇ ਹੀ ਗੁਜ਼ਰਨਾ ਪੈਂਦਾ ਹੈ, ਉਹ ਮੰਜ਼ਿਲ ਤਾਂ ਮਿਲਦੀ ਹੈ, ਵਰਨਾ ਨਹੀਂ। ਚਲੋ, ਜਦੋਂ ਤੁਸੀਂ ਕੁਛ ਵੱਡਾ ਕਰਨ ਦਾ ਇਰਾਦਾ ਬਣਾ ਲੈਂਦੇ ਆ, ਬੜੇ ਧਿਆਨ ਨਾਲ ਸੁਣਿਓ, ਜਦੋਂ ਵੀ ਤੁਸੀਂ ਕੁਛ ਵੱਡਾ ਕਰਨ ਦਾ, ਵੱਡਾ ਬਣਨ ਦਾ ਆਪਣਾ ਇਰਾਦਾ ਬਣਾ ਲੈਂਦੇ ਆ, ਫੈਸਲਾ ਕਰ ਲੈਂਦੇ ਆ ਮੈਂ ਆਹ ਕੁਛ ਬਣਨਾ ਹੈ, ਉਹਦੇ ਆਰੰਭਲੇ ਦੌਰ ਦੇ ਅੰਦਰ, ਸ਼ੁਰੂਆਤੀ ਦੌਰ ਦੇ ਅੰਦਰ ਨਾ ਮੁਸ਼ਕਲਾਂ ਬੜੀਆਂ ਆਉਂਦੀਆਂ ਨੇ। ਇਹਦਾ ਮੈਂ ਇੱਕ ਨੁਕਤਾ ਤੁਹਾਡੇ ਸਾਹਮਣੇ ਰੱਖ ਦਿਆਂ, ਤੁਹਾਡੀ ਲਾਈਫ ਵਿੱਚੋਂ ਚੁੱਕ ਕੇ। ਜਦੋਂ ਇੱਕ ਬੱਚਾ ਸਾਈਕਲ ਚਲਾਉਣਾ ਸਿੱਖਦਾ ਹੈ ਨਾ, ਸਾਡੇ ਤੇ ਵੀ ਇਹੀ ਕੁਛ ਹੋਇਆ ਤੇ ਬਹੁਤ ਸਾਰਿਆਂ ਤੇ ਉੱਤੇ ਹੀ ਇੱਦਾਂ ਹੁੰਦਾ ਹੈ, ਉਹਨੂੰ ਸਾਈਕਲ ਸੰਭਲਣਾ ਵੀ ਬੜਾ ਔਖਾ ਲੱਗਦਾ ਹੈ। ਕਈ ਵਾਰ ਉਹ ਸਾਈਕਲ ਤੋਂ ਡਿੱਗਦਾ ਹੈ, ਗਿੱਟੇ ਗੋਡੇ ਛਿੱਲੇ ਜਾਂਦੇ ਨੇ, ਸਾਈਕਲ ਦੀ ਚੈਨ ਵਿੱਚ ਉਹਦਾ ਪਜਾਮਾ ਪੈਂਟ ਫਸ ਜਾਂਦੇ ਨੇ, ਬੜੀ ਵਾਰ ਉਹਨੂੰ ਠੋਕਰਾਂ ਖਾਣੀਆਂ ਪੈਂਦੀਆਂ ਨੇ, ਉਹਨੂੰ ਸਾਈਕਲ ਚਲਾਉਣਾ ਵੀ ਬੜਾ ਔਖਾ ਲੱਗਦਾ ਹੈ। ਪਰ ਜਦੋਂ ਉਹ ਮਾਹਿਰ ਹੋ ਜਾਂਦਾ ਹੈ, ਜਦੋਂ ਉਹ ਪਰਫੈਕਟ ਹੋ ਜਾਂਦਾ ਹੈ, ਉਦੋਂ ਸਾਈਕਲ ਕੋਈ ਗੱਲ ਹੀ ਨਹੀਂ ਲੱਗਦੀ, ਆਮ ਤੋਂ ਆਮ ਜਿਹਾ ਲੱਗਦਾ ਹੈ, ਬੜਾ ਸਧਾਰਨ ਜਿਹਾ ਕੰਮ ਲੱਗਦਾ ਹੈ। ਦੂਜਾ ਨੁਕਤਾ, ਜਦੋਂ ਤੁਸੀਂ ਕਾਰ ਚਲਾਉਣੀ ਸਿੱਖਣੀ ਸੀ, ਉਸ ਵਕਤ ਨੂੰ ਨੋਟ ਕਰੋ, ਉਹਨਾਂ ਪਲਾਂ ਨੂੰ, ਉਹਨਾਂ ਘੜੀਆਂ ਨੂੰ ਚੇਤੇ ਕਰੋ, ਰੀਕਾਲ ਕਰੋ ਉਸ ਪਲਾਂ ਨੂੰ, ਉਹਨਾਂ ਪਲਾਂ ਨੂੰ। ਤੁਹਾਡੇ ਹੱਥਾਂ ਦਾ ਪਸੀਨਾ ਨਹੀਂ ਸੀ ਸੁੱਕਦਾ ਔਰ ਉਹ ਪਸੀਨਾ ਸਰੀਰ ਦੀ ਬਣਤਰ ਕਰਕੇ ਨਹੀਂ ਸੀ ਆ ਰਿਹਾ, ਉਹ ਪਸੀਨਾ ਤੁਹਾਡੇ ਡਰ ਦੇ ਕਾਰਨ ਆ ਰਿਹਾ ਸੀ। ਤੁਸੀਂ ਸਟੀਅਰਿੰਗ ਨੂੰ ਬੜੇ ਘੁੱਟ ਕੇ ਫੜਦੇ ਸੀ ਵੀ ਕਿਧਰੇ ਹੱਥਾਂ 'ਚੋਂ ਬਾਹਰ ਨਾ ਨਿਕਲ ਜਾਏ, ਪਰ ਹੁਣ ਤੇ ਉਹ ਗਤੀ ਨਹੀਂ ਹੈ, ਹੁਣ ਤੇ ਉਹ ਚਾਲ ਨਹੀਂ ਹੈ। ਸਟੀਅਰਿੰਗ ਘੁੱਟ ਕੇ ਫੜਦੇ ਸੀ, ਹੱਥਾਂ ਦਾ ਪਸੀਨਾ ਸੁੱਕਦਾ ਨਹੀਂ ਸੀ, ਅੱਖਾਂ ਆਪਣੀਆਂ ਐਨ ਗੱਡ ਕੇ ਬਹਿੰਦੇ ਸੀ, ਸਤਰਕ ਹੋ ਕੇ ਬਹਿੰਦੇ ਸੀ। ਜੇ ਕੋਈ ਤੁਹਾਡੇ ਨਾਲ ਕੋਈ ਗੱਲਬਾਤ ਕਰਨਾ ਚਾਹੁੰਦਾ ਸੀ ਤੇ ਤੁਸੀਂ ਮੋੜ ਦਿੰਦੇ ਸੀ, ਨਾ ਬਈ ਮੈਂ ਕਾਰ ਸਿੱਖ ਰਿਹਾ, ਮੈਨੂੰ ਜਾਚ ਸਿੱਖ ਲੈਣ ਦੇ, ਮੈਨੂੰ ਵੰਡ ਨਾ, ਮੇਰਾ ਧਿਆਨ ਡਾਈਵਰਟ ਨਾ ਹੋਵੇ, ਮੇਰਾ ਧਿਆਨ ਖਿੰਡ ਨਾ ਜਾਏ, ਮੈਂ ਤੇਰੀਆਂ ਗੱਲਾਂ ਵੱਲ ਨਾ ਲੱਗ ਜਾਂ, ਕਿਧਰੇ ਕਾਰ ਦਾ ਐਕਸੀਡੈਂਟ ਨਾ ਕਰ ਦਿਆਂ। ਪਰ ਹੁਣ ਜਦੋਂ ਤੁਸੀਂ ਕਾਰ ਚਲਾਉਂਦੇ ਚਲਾਉਂਦੇ ਪਰਫੈਕਟ ਹੋ ਗਏ, ਤੁਸੀਂ ਮਾਸਟਰ ਬਣ ਗਏ, ਤੁਸੀਂ ਮਾਹਿਰ ਬਣ ਗਏ, ਹੁਣ ਕਾਰ ਵੀ ਚਲਾ ਰਹੇ ਹੋ, ਬਿਲਕੁਲ ਨਰਮ ਜਿਹਾ ਪੋਲਾ ਜਿਹਾ, ਦੋ ਉਂਗਲਾਂ ਸਟੀਅਰਿੰਗ ਤੇ ਹੁੰਦੀਆਂ ਨੇ, ਕਾਰ ਚੱਲ ਰਹੀ ਹੈ। ਨਾਲ ਦੀਆਂ ਸਵਾਰੀਆਂ ਦੇ ਨਾਲ, ਜੀਆਂ ਦੇ ਨਾਲ ਬੈਠਿਆਂ ਹਾਸਾ ਠੱਠਾ ਵੀ ਕਰਦੇ ਹੋ, ਪਰ ਕਾਰ ਚੱਲ ਰਹੀ ਹੈ। ਆਪਣੇ ਆਪ ਰੈੱਡ ਲਾਈਟ ਦੇ ਉੱਤੇ ਰੁਕ ਜਾਂਦੀ ਹੈ, ਆਪਣੇ ਆਪ ਸਪੀਡ ਦਾ ਧਿਆਨ ਹੁੰਦਾ ਹੈ, ਆਪਣੇ ਆਪ ਗ੍ਰੀਨ ਦੇ ਉੱਤੇ ਚੱਲ ਪੈਂਦੀ। ਕਿਉਂ? ਉਹ ਗਿਆਨ ਪੱਕ ਗਿਆ ਹੈ, ਤੁਸੀਂ ਉਸ ਸਬਜੈਕਟ ਦੇ ਅੰਦਰ ਬੜੇ ਮਾਹਿਰ ਹੋ ਗਏ ਹੋ। ਹੁਣ ਔਖਿਆਈ ਨਹੀਂ ਲੱਗਦੀ, ਔਖਿਆਈ ਪਹਿਲੇ ਦੌਰ ਵਿੱਚ ਹੀ ਲੱਗਦੀ, ਉਸ ਤੋਂ ਬਾਅਦ ਤੇ ਰਾਹ ਦੇ ਉੱਤੇ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈ। ਫਿਰ ਦੁਬਾਰਾ ਕਹਿਣਾ, ਪਹਿਲੇ ਦੌਰ ਵਿੱਚ ਔਖਾ ਲੱਗਦਾ ਹੈ, ਉਸ ਤੋਂ ਬਾਅਦ ਔਖਾ ਨਹੀਂ, ਉਸ ਤੋਂ ਬਾਅਦ ਉਹ ਕੰਮ ਸੌਖਾ ਵੀ ਲੱਗਦਾ ਹੈ ਤੇ ਕੰਮ ਦਾ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਗੱਡੀ ਚਲਾਉਂਦੇ ਹੋ ਤੇ ਆਨੰਦ ਲੈਂਦੇ ਹੋ, ਬੜੇ ਆਨੰਦ ਦੇ ਵਿੱਚ ਸਫ਼ਰ ਪਾਰ ਕਰਨੇ ਹੋ। ਸਫਲਤਾ ਦੇ ਉੱਤੇ ਪਹੁੰਚ ਕੇ ਹੀ ਪਤਾ ਲੱਗਦਾ ਹੈ ਕਿ ਮੇਰਾ ਡਰ ਹੀ ਮੇਰੇ ਰਾਹ ਦੀ ਸਭ ਤੋਂ ਵੱਡੀ ਰੁਕਾਵਟ ਸੀ, ਜਿਹੜਾ ਮੈਨੂੰ ਅੱਗੇ ਨਹੀਂ ਸੀ ਤੁਰਨ ਦੇ ਰਿਹਾ। ਕਈ ਰੁਕ ਜਾਂਦੇ ਨੇ, ਮੈਂ ਕਾਰ ਨਹੀਂ ਸਿੱਖਣੀ, ਮੈਂ ਆਹ ਕੰਮ ਨਹੀਂ ਕਰਨਾ, ਮੈਨੂੰ ਡਰ ਲੱਗਦਾ ਹੈ, ਮੈਂ ਘਬਰਾਹਟ ਬੜੀ ਹੁੰਦੀ ਹੈ, ਮੈਂ ਡਿੱਗ ਜਾਵਾਂਗਾ, ਮੈਂ ਹਾਰ ਜਾਵਾਂਗਾ, ਮੈਂ ਫੇਲ ਹੋ ਜਾਵਾਂਗਾ, ਮੈਂ ਇਸ ਰਾਹ 'ਤੇ ਨਹੀਂ ਤੁਰਨਾ, ਮੈਂ ਮਨੀ ਇਨਵੈਸਟ ਨਹੀਂ ਕਰਨੀ, ਮੈਂ ਕੁਝ ਬਣਨਾ ਨਹੀਂ, ਮੈਂ ਕੁਝ ਪੜ੍ਹਨਾ ਨਹੀਂ। ਹਾਰ ਜਾਂਦੇ ਨੇ, ਫੇਲ ਰਹਿੰਦੇ ਨੇ ਔਰ ਸਾਰੀ ਉਮਰ ਹੀ ਫੇਲ ਰਹਿੰਦੇ ਨੇ, ਉੱਥੇ ਹੀ ਜ਼ਿੰਦਗੀ ਖੂਹ ਦੇ ਡੱਡੂ ਵਾਂਗੂ ਬਿਤਾ ਕੇ ਅੱਗੇ ਚੱਲਦੇ ਬਣਦੇ ਨੇ। ਖੈਰ, ਸਫਲਤਾ ਦੀ ਮੰਜ਼ਿਲ ਤੇ ਪਹੁੰਚਣ ਤੋਂ ਬਾਅਦ ਨੰਬਰ 1 ਤੇ ਤੁਹਾਨੂੰ ਉਹਦਾ ਆਨੰਦ ਮਿਲਦਾ ਹੈ, ਲੁਤਫ ਮਿਲਦਾ ਹੈ, ਸਕੂਨ ਮਿਲਦਾ ਹੈ, ਤੇ ਨੰਬਰ 2 ਤੇ ਪਤਾ ਲੱਗਦਾ ਹੈ ਕਿ ਮੇਰਾ ਡਰ ਸੀ ਜਿਹੜਾ ਮੈਨੂੰ ਅੱਗੇ ਤੁਰਨ ਵਿੱਚ ਰੁਕਾਵਟ ਪੈਦਾ ਕਰ ਰਿਹਾ ਸੀ। ਸਫਲਤਾ ਦੀ ਮੰਜ਼ਿਲ ਦੇ ਉੱਤੇ ਸਫਲ ਹੋਣ ਤੋਂ ਬਾਅਦ ਹੀ ਪਤਾ ਲੱਗਦਾ ਹੈ ਕਿ ਮੇਰਾ ਡਰ ਮੈਨੂੰ ਤੁਰਨ ਨਹੀਂ ਸੀ ਦੇ ਰਿਹਾ। ਤੇ ਜਦੋਂ ਤੁਸੀਂ ਉਸ ਡਰ ਨੂੰ ਹੁਣ ਦੁਬਾਰਾ ਵਿਚਾਰਨੇ ਆ ਨਾ, ਤੇ ਤੁਹਾਨੂੰ ਆਪਣੇ ਆਪ ਤੇ ਹਾਸਾ ਆਉਂਦਾ ਹੈ ਵੀ ਜੇ ਮੈਂ ਡਰ ਦੇ ਕਾਰਨ ਇਹ ਕੰਮ ਛੱਡ ਦਿੰਦਾ ਤੇ ਅੱਜ ਮੇਰੇ ਕੋਲ ਇਹ ਸਕਸੈਸ ਨਾ ਹੁੰਦੀ, ਅੱਜ ਮੇਰੇ ਕੋਲ ਇਹ ਸਫਲਤਾ ਨਾ ਹੁੰਦੀ, ਅੱਜ ਮੇਰੇ ਕੋਲ ਇਹ ਜਿਹੜੇ ਸੁੱਖ ਦੇ ਸਾਧਨ ਨੇ ਨਾ ਹੁੰਦੇ।
ਚਲੋ ਮੈਂ ਇੱਕ ਐਗਜ਼ਾਮਪਲ ਹੋਰ ਦੇ ਦਿੰਦਾ। ਜਦੋਂ ABC ਦੇ ਨਾਲ ਸ਼ੁਰੂਆਤ ਹੋਈ, ABC ਦੇ ਨਾਲ ਸਕੂਲਾਂ ਵਿੱਚ ਮਗਜਮਾਰੀ ਸ਼ੁਰੂ ਹੋਈ, ਤੇ ABC ਪੜ੍ਹਨੀ, ਯਾਦ ਕਰਨੀ, ਛੋਟੀ ਕਰੋ, ਵੱਡੀ ਕਰੋ, ਐਂ ਲੱਗਦਾ ਸੀ ਜਿਵੇਂ ਹਿਮਾਲਿਆ ਪਰਬਤ ਦੇ ਨਾਲ ਮੱਥਾ ਡਾਹ ਲਿਆ ਹੋਵੇ ਵੀ ਇਹ ਸਾਡੇ ਪੱਲੇ ਪੈ ਜਾਏਗੀ। ਪਰ ਜਦੋਂ ਤੁਸੀਂ ਪੜ੍ਹਦੇ ਗਏ, ਮਿਹਨਤ ਕਰਦੇ ਗਏ, ਉਸਤਾਦਾਂ ਦੀਆਂ ਝਿੜਕਾਂ ਖਾਂਦੇ ਗਏ, ਅੱਗੇ ਤੁਰਦੇ ਰਹੇ, ਰੁਕੇ ਨਾ, ਕਿਸੇ ਕਾਰਨ ਵੀ ਨਾ ਰੁਕੇ, ਭਾਵੇਂ ਮਾਤਾ ਪਿਤਾ ਦੀ ਪ੍ਰੇਰਨਾ ਸੀ, ਸਕੂਲ ਦੇ ਟੀਚਰ ਦੀ ਪ੍ਰੇਰਨਾ ਸੀ, ਤੁਹਾਡਾ ਡਰ ਸੀ, ਤੁਹਾਡਾ ਸ਼ੌਂਕ ਸੀ, ਪਰ ਜਦੋਂ ਤੁਸੀਂ ਸਕਸੈਸ ਹੋਏ ਨਾ, ਤੇ ਹੁਣ ਇੰਗਲਿਸ਼ ਪਾਣੀ ਦੀ ਤਰ੍ਹਾਂ ਬਾਹਰ ਆਉਂਦੀ ਹੈ। ਹੁਣ ਇੰਗਲਿਸ਼ ਦਾ ਫਲੋ ਇੰਨਾ ਜ਼ਿਆਦਾ ਹੈ ਵੀ ਇੰਨੀ ਚੰਗੀ ਪੰਜਾਬੀ ਨਹੀਂ ਬੋਲੀ ਜਾਂਦੀ ਜਿੰਨੀ ਚੰਗੀ ਇੰਗਲਿਸ਼ ਬੰਦੇ ਬੋਲ ਲੈਂਦੇ ਨੇ। ਖੈਰ, ਸ਼ੁਰੂਆਤੀ ਦੌਰ ਦੇ ਅੰਦਰ ਮੁਸ਼ਕਲ ਹੁੰਦੀ ਹੈ, ਉਸ ਤੋਂ ਬਾਅਦ ਰਾਹ ਸੁਖਾਲਾ ਹੋ ਜਾਂਦਾ ਹੈ, ਚੰਗਾ ਹੋ ਜਾਂਦਾ ਹੈ। ਕੁਛ ਵੀ ਕਰੋ, ਸ਼ੁਰੂਆਤ ਦੇ ਅੰਦਰ ਤੇ ਮੁਸ਼ਕਲ ਆਉਂਦੀ ਆਉਂਦੀ ਹੈ। ਆਮ ਤੁਸੀਂ ਖੇਤਾਂ ਦੇ ਅੰਦਰ ਟਿਊਬਵੈੱਲ ਲੱਗੇ ਵੇਖੇ ਹੋਣਗੇ, ਤੇ ਮੰਨ ਲਓ ਵੀ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ 200 ਫੁੱਟ ਡੂੰਘਾਈ ਦੇ ਉੱਤੇ ਪਾਣੀ ਦਾ ਤਲ ਹੈ। ਪਰ ਜਦੋਂ ਤੁਸੀਂ ਬੋਰ ਕਰਨਾ ਸ਼ੁਰੂ ਕੀਤਾ, ਸ਼ੁਰੂਆਤੀ ਦੌਰ ਦੇ ਅੰਦਰ ਪਾਣੀ ਮਿਲਿਆ ਨਹੀਂ। ਮਿਲਿਆ ਕੀ? ਰੇਤਾ ਮਿਲਿਆ, ਕੰਕਰ ਮਿਲੇ, ਪੱਥਰ ਮਿਲੇ, ਚੀਕਨੀ ਮਿੱਟੀ ਮਿਲੀ, ਤੇ ਕਈ ਵਾਰ ਬੋਰ ਕਰਦਿਆਂ ਕਰਦਿਆਂ ਜਿਹੜਾ ਸਮਾਂ ਸੋਚਿਆ ਸੀ ਉਹਦੇ ਨਾਲੋਂ ਸਮਾਂ ਵੀ ਵੱਧ ਲੱਗਾ, ਉਹਦੇ ਨਾਲੋਂ ਪੈਸਾ ਵੀ ਵੱਧ ਲੱਗਾ। ਪਰ ਹੋਇਆ ਕੀ, 200 ਫੁੱਟ ਦੀ ਡੂੰਘਾਈ ਤੇ ਪਹੁੰਚਣ ਤੋਂ ਬਾਅਦ ਹੀ ਪਾਣੀ ਮਿਲਿਆ। ਤੇ ਹੁਣ ਉਹ ਪਾਣੀ ਵਰਤ ਰਹੇ ਹੋ, ਖੇਤਾਂ ਨੂੰ ਦੇ ਰਹੇ ਹੋ, ਨਹਾ ਰਹੇ ਹੋ, ਪੂਲ ਵਿੱਚ ਪਾ ਰਹੇ ਹੋ, ਸਵੀਮਿੰਗ ਕਰ ਰਹੇ ਹੋ, ਪਸ਼ੂਆਂ ਦੇ ਵਰਤੋਂ ਵਿੱਚ ਆ ਰਿਹਾ, ਤੁਹਾਡੇ ਵਰਤੋਂ ਵਿੱਚ ਆ ਰਿਹਾ ਹੈ। ਮਿਹਨਤ ਇੱਕ ਸਮਾਂ ਕੀਤੀ, ਪਰ ਉਹਦਾ ਲੁਤਫ, ਉਹਦਾ ਨਜ਼ਾਰਾ ਸੈਂਕੜੇ ਸਾਲ, ਕਈ ਕਈ ਸਾਲ ਉਹ ਪਾਣੀ ਲਗਾਤਾਰ ਚੱਲਦਾ ਰਹਿੰਦਾ ਹੈ, ਤੁਸੀਂ ਆਨੰਦ ਲੈਂਦੇ ਰਹਿੰਦੇ ਹੋ। ਮਿਹਨਤ ਤੋਂ ਕਦੇ ਵੀ ਮਨ ਨਾ ਮੋੜੋ, ਮਿਹਨਤ ਤੋਂ ਕਦੇ ਵੀ ਪਿੱਛੇ ਨਾ ਹਟੋ, ਨਹੀਂ ਤੇ ਹੈਂਡ ਟੂ ਮਾਊਥ ਰਹਿ ਜਾਓਗੇ, ਕਮਾਉਂਦੇ ਰਹੋਗੇ, ਖਾਂਦੇ ਰਹੋਗੇ, ਕਦੇ ਵੀ ਸੁੱਖ ਦੇ ਸਾਧਨ ਉਪਲਬਧ ਨਹੀਂ ਕਰਾ ਪਾਓਗੇ। ਜ਼ਮੀਨ ਦੇ ਅੰਦਰੋਂ ਸੋਨਾ ਕੱਢਣਾ ਹੋਵੇ, ਅਬਰਕ ਕੱਢਣੀ ਹੋਵੇ, ਚਾਂਦੀ ਕੱਢਣੀ ਹੋਵੇ, ਪੱਥਰ ਕੱਢਣਾ ਹੋਵੇ, ਕੋਇਲਾ ਕੱਢਣਾ ਹੋਵੇ, ਕੁਝ ਵੀ ਕੱਢਣਾ ਹੋਵੇ, ਉੱਤੇ ਨਹੀਂ ਪਿਆ ਖਜ਼ਾਨਾ, ਖੋਦ ਖੋਦ ਕੇ, ਖਤਰੇ ਮੁੱਲ ਲੈ ਲੈ ਕੇ ਸਭ ਕੁਝ ਪਾਇਆ ਜਾਂਦਾ ਹੈ, ਵਰਨਾ ਨਹੀਂ। ਤੁਸੀਂ ਆਪਣੇ ਆਪ ਵਿੱਚੋਂ ਕੁਝ ਕੱਢਣਾ ਹੋਵੇ, ਇੱਕ ਸਫਲ ਇਨਸਾਨ ਆਪਣੇ ਆਪ ਚੋਂ ਪੈਦਾ ਕਰਨਾ ਹੋਵੇ, ਤੇ ਉਹਦੇ ਵਾਸਤੇ ਵੀ ਮਿਹਨਤ ਲੱਗਦੀ ਹੈ। ਤੁਹਾਡੀਆਂ ਜਿਹੜੀਆਂ ਉੱਪਰਲੀਆਂ ਪਰਤਾਂ ਨੇ ਨਾ, ਡਰ ਵਾਲੀਆਂ ਪਰਤਾਂ, ਮਿਹਨਤ ਨਾ ਕਰਨ ਵਾਲੀਆਂ ਪਰਤਾਂ, ਸੁਸਤੀ ਵਾਲੀਆਂ ਪਰਤਾਂ, ਇਹ ਲਾਪਰਵਾਹੀ ਵਾਲੀਆਂ ਪਰਤਾਂ, ਸਾਰੀਆਂ ਨੂੰ ਇੱਕ ਇੱਕ ਕਰਕੇ ਪਾਸੇ ਕਰੋਗੇ ਤੇ ਇੱਕ ਦਿਨ ਆਏਗਾ, ਤੁਹਾਡੇ ਵਿੱਚੋਂ ਹੀ ਇੱਕ ਸਫਲ IPS ਬਣ ਜਾਏਗਾ, ਕਲੈਕਟਰ ਬਣ ਜਾਏਗਾ, IAS ਬਣ ਜਾਏਗਾ, ਸਾਇੰਟਿਸਟ ਬਣ ਜਾਏਗਾ, ਟੀਚਰ ਬਣ ਜਾਏਗਾ ਜਾਂ ਇੱਕ ਬਿਜ਼ਨਸਮੈਨ ਬਣ ਜਾਏਗਾ। ਤੁਹਾਡੇ ਵਿੱਚ ਸਭ ਕੁਝ ਬਣਨ ਦੀ ਤਾਕਤ ਹੈ। ਹਾਰੋ ਨਾ, ਰੁਕੋ ਨਾ, ਚੱਲਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।